ਲਓ ਵੀ ਦੋਸਤੋ, ਮੈਂ ਤੁਹਾਨੂੰ ਅਕਸਰ ਕੋਈ ਨਾ ਕੋਈ ਚੀਜ਼ਾਂ ਨਵੀਆਂ ਜਿਹੜੀਆਂ ਲੱਭ ਕੇ ਉਹ ਦਿਖਾਉਂਦਾ ਰਹਿੰਦਾ। ਆ ਤੁਸੀਂ ਛੱਤ ਵੇਖ ਰਹੇ ਜਿਹੜੀ, ਇਹ ਲੈਂਟਰ ਜਿਹੜੇ ਪੈਂਦੇ ਨੇ ਤੇ ਜਾਂ ਜਿਹੜੀਆਂ ਪੁਰਾਤਨ ਇਹ ਚੀਜ਼ਾਂ ਲਾਈਆਂ ਜਾਂਦੀਆਂ ਸੀ ਕਿਲ੍ਹਿਆਂ ਦੇ ਵਿੱਚ, ਪੁਰਾਣੀਆਂ ਇਮਾਰਤਾਂ ਦੇ ਵਿੱਚ। ਤੁਸੀਂ ਛੋਟੀ ਇੱਟ ਦੀ ਜਾਂ ਵੱਡੀ ਇੱਟ ਦੀ ਇਹੋ ਜਿਹੀਆਂ ਛੱਤਾਂ ਤੁਸੀਂ ਵੇਖੀਆਂ ਸੀ। ਆ ਜਿਹੜੀਆਂ ਗੋਲ ਤੁਸੀਂ ਵੇਖ ਰਹੇ ਜੀ। ਤੇ ਅੱਜ ਮੈਂ ਪਹੁੰਚਿਆ ਹੋਇਆ ਸਰਦੂਲਗੜ੍ਹ ਦੇ ਨੇੜੇ ਪਿੰਡ ਸਾਧੂਵਾਲ ਦੇ ਵਿੱਚ, ਤੇ ਉੱਥੇ ਇੱਕ ਕੋਠੀ ਦੇ ਵਿੱਚ, ਇਹ ਇੱਕ ਕਮਰੇ 'ਚ ਨਹੀਂ, ਸਾਰੀ ਕੋਠੀ ਦੀਆਂ ਜਿਹੜੀਆਂ ਛੱਤਾਂ ਨੇ ਨਾ, ਬਾਥਰੂਮ ਦੀਆਂ ਵੀ, ਰਸੋਈ ਦੀਆਂ ਵੀ, ਡਰਾਇੰਗ ਰੂਮ ਦੀਆਂ ਵੀ, ਲੋਬੀ ਦੀਆਂ ਵੀ, ਇਹ ਸਾਰੀਆਂ ਛੱਤਾਂ ਜਿਹੜੀਆਂ ਇਸ ਤਰ੍ਹਾਂ ਬਾਈ ਨੇ ਬਣਵਾਈਆਂ ਨੇ। ਤੇ ਮੇਰੇ ਖਿਆਲ ਪੰਜਾਬ 'ਚ ਇੱਕ ਦੋ ਹੀ ਇਹ ਇਸ ਤਰ੍ਹਾਂ ਦੀਆਂ ਕੋਠੀਆਂ ਨੇ। ਮੈਨੂੰ ਬੜਾ ਵਧੀਆ ਲੱਗਾ ਤੇ ਮੈਂ ਕਿਹਾ ਕਿ ਅੱਜ ਤੁਹਾਨੂੰ ਵੀ ਇਹ ਜਿਹੜੀ ਚੀਜ਼ ਉਹ ਵਿਖਾਈ ਜਾਵੇ ਤੇ ਬਾਈ ਦੇ ਨਾਲ ਕਰਦੇ ਹਾਂ ਗੱਲਾਂ ਬਾਤਾਂ, ਤੇ ਤੁਸੀਂ ਮੇਰੇ ਨਾਲ ਜਰੂਰ ਜੁੜੇ ਰਿਹਾ ਜੀ।